ਅਮਰੀਕਾ ਗਏ ਸਾਫ ਦਾ 에어ਫੋਰਸ ਅਧਿਕਾਰੀ ਦੇ ਘਰ ਚੋਰਾ ਨੇ ਕੀਤੀ ਚੋਰੀ ਜਾਣਕਾਰੀ ਦਿੰਦਿਆ ਪੀੜਤ ਦੇ ਭਰਾ ਨਰਿੰਦਰ ਕੁਮਾਰ ਤੇ ਰਿਸ਼ਤੇਦਾਰ ਸੰਜੀਵ ਸ਼ਰਮਾ ਲਕੀ ਨੇ ਦੱਸਿਆ ਕਿ ਪ੍ਰੇਮ ਸਾਗਰ ਸ਼ਰਮਾ ਜੋ ਪਹਿਲਾਂ ਦਿੱਲੀ 에어ਪੋਰਟ 에어ਫੋਰਸ ਵਿੱਚੋਂ ਰਿਟਾਇਰ ਹੋਏ ਤੇ ਫਿਰ ਸਚਾਈ ਵਿਭਾਗ ਤੇ ਰਣਜੀਤ ਡੈਮ ਤੋਂ ਐਕਸੀਅਨ ਦੇ ਤੌਰ ਤੇ ਰਿਟਾਇਰ ਹੋਏ ਸਨ ਤੇ ਰਜਿੰਦਰਾ ਗਾਰਡਨ ਕਲੋਨੀ ਬਹਿਰਾਮਪੁਰ ਰੋਡ ਤੇ ਦਿੱਲੀ ਪਬਲਿਕ ਸਕੂਲ ਦੇ ਸਾਹਮਣੇ ਵਾਲੀ ਗਲੀ ਵਿੱਚ ਰਹਿ ਰਹੇ ਸਨ ਕਿ ਕਰੀਬ 25 ਦਿਨ ਪਹਿਲਾਂ ਉਹ ਆਪਣੀ ਲੜਕੀ ਕੋਲ ਪਤਨੀ ਸਮੇਤ ਅਮਰੀਕਾ ਗਏ ਹੋਏ ਸਨ ਤੇ ਚੋਰਾਂ ਨੇ ਬਾਅਦ ਵਿੱਚ 5 ਲੱਖ ਦੇ ਸੋਨੇ ਦੇ ਗਹਿਣੇ ਇਨਵਰਟਰ ਬੈਟਰੀਆਂ ਤੇ ਹੋਰ ਨਗਦੀ ਤੇ ਘਰ ਦਾ ਕੀਮਤੀ ਸਮਾਨ ਚੋਰੀ ਲੈ ਕੇ ਫਰਾਰ ਹੋ ਗਏ ਤੇ ਇੱਥੋਂ ਤੱਕ ਕਿ ਘਰ ਵਿੱਚ ਲੱਗੀਆਂ ਹੋਈਆਂ ਪਾਣੀ ਵਾਲੀਆਂ ਟੂਟੀਆਂ ਵੀ ਲੈ ਕੇ ਚੋਰ ਫਰਾਰ ਹੋ ਗਏ ਪੁਲਸ ਵੱਲੋਂ ਇਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ ਆਓ ਦੇਖਦੇ ਹਾਂ ਨਵਾਂ ਸ਼ਹਿਰ ਦਵਾਬਾ YouTube ਚੈਨਲ ਤੇ ਇਹ ਪੂਰੀ ਰਿਪੋਰਟ ਪੁਲਿਸ ਨੂੰ ਆਣਾ ਕਿ ਸ਼ਰਾਬ ਦੀ ਕਿਉਂ ਸ਼ੋਅ ਕੀਤੀ ਉਹ ਅਜੇ ਨਹੀਂ ਸ਼ਰਾਬ ਬਾਰੇ ਗੱਲ ਨਹੀਂ ਕਰਨੀ ਇੱਥੋਂ ਤੋਂ ਪਹਿਲੇ ਸਾਲਾ ਸਾਫ ਜੀ ਦਾ ਘਰ ਆ ਪ੍ਰੇਮ ਸਾਗਰ ਸ਼ਰਮਾ ਜੀ ਉਹ ਇਸ ਟਾਈਮ ਅਮਰੀਕਾ ਗਏ ਆਪਣੀ ਬੇਟੀ ਕੋਲ ਕੋਈ 20 25 ਦਿਨ ਹੋ ਗਏ ਆ ਉੱਪਰ ਇੱਕ ਕਿਰਾਏ ਦਾ ਰਹਿ ਸੀ ਪ੍ਰਿੰਸੀਪਲ ਉਹ ਵੀ ਵੀਰਵਾਰ ਸ਼ਾਮ ਨੂੰ ਗਏ ਆ ਕਰਾਇਤੇ ਤੇ ਸ਼ੁੱਕਰਵਾਰ ਰਾਤ ਦੀ ਇਹ ਸਾਰਾ ਹਸਿਆ ਹੋਇਆ ਜੋ ਵੀ ਹੈਗਾ ਇੱਕ ਇੱਕ ਚੀਜ਼ ਧਲੋਫ ਕੇ ਲੈ ਕੇ ਗਏ ਆ ਜੀ ਸਾਢੇ 3 ਪੋਨੇ 4 ਲੱਖ ਰੁਪਏ ਦਾ ਕੈਸ਼ ਇੱਥੇ ਸੀ ਸੋਨੇ ਦਾ ਸਮਾਨ ਸੀ ਰਿਟਾਇਰਮੈਂਟ ਦੇ ਹਾਰ ਸੀ ਸਰਵਿਸ ਕਰਦੇ ਐਕਸੇਲ ਟਾਇਰ ਸੀ 6-7 ਪੰਜੇ ਮਹੀਨੇ ਹੋਇਆ ਤੇ ਸਾਰਾ ਹੀ ਸਮਾਨ ਉਹਦੇ ਵੇਚਦਾ ਸੀ ਆਪ ਚਲੋ ਬੇਟੀ ਦੀ ਮੈਰਿਜ ਹੋਈ ਦੀ ਅਮਰੀਕਾ ਗਏ ਆ ਉਹਦੇ ਕਰਕੇ ਕਹਿੰਦੇ ਸੀ ਚਲੋ ਰਹਿਣ ਦਿੰਦੇ ਨੇ ਬਾਜ ਕੇ ਰੱਖਾਂਗੇ ਉਹ ਕਿਆ ਚੀਜ਼ ਤੋੜਦਾ ਟੂਟੀਆਂ ਵੀ ਲਾ ਕੇ ਲਾ ਗਿਆ ਇੱਕ ਇੱਕ ਚੀਜ਼ ਹੌਸਲੋਫੀ ਐਸ ਤੱਕ ਕਿ ਪੁਰਾਣੀ ਪੇਟੀ ਜਿਹੜੀ ਉਹਨਾਂ ਦੀ ਮੰਮੀ ਦੇ ਟਾਈਮ ਦੀ ਸੀ ਲੋ ਇਹਦੀ ਪੇਟੀ ਉਹ ਵੀ ਤੋੜ ਕੇ ਇੱਕ ਇੱਕ ਚੀਜ਼ ਚੈੱਕ ਕਰਕੇ ਚੰਗੀਆਂ ਚੀਜ਼ਾਂ ਲਾ ਕੇ ਕੱਢ ਕੇ ਸੋ ਗਿਆਸ਼ ਜਿਹੜਾ ਹੈਗਾ ਮੈਕਸਿਮਮ 3.5 ਤੋਂ 4 ਲੱਖ ਦੇ ਕਰੀਬ ਹਾਥ ਦੇ ਪਾਵਾਂਗੇ ਤੇ 5 ਲੱਖ ਤੱਕ ਪਹੁੰਚ ਜਾਣਾ ਬਾਕੀ ਸੋਨੇ ਦਾ ਸਮਾਨ ਆ ਟੋਟਲ ਸਮਾਨ ਕਿੰਨਾ ਚੋਹੀ ਹੋ ਸਕਦਾ ਸੋਨਾ ਦਾ ਸਮਾਨ ਪਰਚੀ ਬਣਾ ਲਈ ਹੈ ਜਿਹੜੇ ਜਿਹੜਾ ਗੈਪ ਹੋਇਆ ਵਾ ਮਿਨੀਮਮ 8 ਤੋਂ 9 ਲੱਖ ਰੁਪਏ ਮਿਨੀਮਮ 8 ਤੋਂ 9 ਲੱਖ 8 ਤੋਂ 9 ਲੱਖ ਆਹ ਸੋਨਾ ਹੀ ਸੋਨਾ ਕੀ ਲੱਗਦਾ ਕਿੰਨੇ ਕਿ ਦਿਨ ਰਹੇ ਹੋਣਗੇ ਕਿੰਨੇ ਦਿਨ ਚਲੀ ਦੇ ਜਿੱਥੋਂ ਤੱਕ ਜਿਸ ਤਰ੍ਹਾਂ ਦੇ ਦੇਖਿਆ ਪੀ ਹਲਾ ਦੇ ਦੇਖਿਆ ਸਾਨੂੰ ਲੱਗਦਾ ਪੀ ਦੋ ਦਿਨ ਰਾਤ ਇੱਥੇ ਹੀ ਰਹੇ ਆ ਦੋ ਦਿਨ ਰਾਤ ਦਿਨ ਉਸ ਹਿਸਾਬ ਨਾਲ ਸਿੰਘ ਮਨਵੀ ਕਰਿਓ ਕੋਈ ਹਾਂਜੀ ਬੈਟਰੀ ਤੱਕ ਲਾਗੇ ਇਨਵਰਟਰ ਤੱਕ ਲਾਗੇ ਟੂਟੀਆਂ ਆ ਲਾਗੇ ਲਾਗੇ ਆ ਇਨਵਰਟਰ ਦੀਆਂ ਬੈਟਰੀਆਂ ਲਾਗੇ ਲਾਗੇ ਇਨਵਰਟਰ ਛੱਡ ਗਏ ਆ ਬੈਟਰੀਆਂ ਬੈਟਰੀ ਲਾਗੇ ਆ ਉਹ ਬੈਟਰੀ ਇੱਕ ਟਰੋ ਇੱਕ ਥਾਲੋ ਸ਼ਹਿਰ ਦੀ ਏਡੀ ਵੱਡੀ ਕਲੋਨੀ ਹੋਏ ਉੱਥੇ ਚੌਂਕੀਦਾਰ ਕੋਈ ਨਾ ਰੱਖਿਆ ਹੋਏ ਨੌਰ ਇਨਸਪੈਕਟ ਸੀਮਾ ਦੀਦੀ ਦੀ ਕੋਠੀ ਨਾਲ ਇਨਸਪੈਕਟਰ ਦੀ ਦੀ ਸੀਮਾ ਦੀਦੀ ਕੋਠੀ ਲੱ ਉਹ ਵੀ ਲੱਗੇ ਆ ਮਲਾਜਮ ਦੀ ਕੋਈ ਕੰਪਲੇਂਟ ਲਿਖਾਈ ਹੈ ਕੰਪਲੇਂਟ ਲਿਖਾਈ ਸੀ ਲੇਕਿਨ ਰਾਤੀ ਪੁਲਿਸ ਵਾਲਾ ਆਇਆ ਉਹਦਾ ਲਾਈਟ ਨਹੀਂ ਆ ਗਈ 8:30 ਪੌਣੇ 9 ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਆ ਮੈਂ ਨਾ ਠਾਇਆ ਮੈਂ ਨਾ ਜਵਾਈਆਂ ਮੈਂ ਆਇਆ ਵਾ ਅਹੀ ਇਨਫੋਰਮੇਸ਼ਨ ਰਹੀ ਰਾਜਮੀਸੀ ਆ ਨਾਲ ਇੱਕ ਹੋਰ ਆਇਆ ਵਾ 15-20 ਮਿੰਟ ਰੁਕੇ ਆ ਕਹਿੰਦਾ ਸੀ ਸੇਰੇ ਆ ਕੇ ਤੁਹਾਨੂੰ ਪੁੱਛਾਂਗੇ ਲੇਕਿਨ ਅਹੀ ਹੁਣ ਉਹਨਾਂ ਨੂੰ ਫੋਨ ਮਾਰਦੇ ਪਏ ਆ ਉਹਨੇ ਕਿ ਤੁਸੀਂ ਆਪਣਾ ਸਮਾਨ ਲੈ ਕੇ ਸਾਡੇ ਕੋਲ ਠਾਣੇ ਆ ਕੇ ਪੱਚਾ ਦੋ ਜੀ ਬੰਦਾ ਪੁੱਛੇ ਤੁਸੀਂ ਪਹਿਲਾਂ ਆ ਕੇ ਪਹਿਲਾਂ ਪੂਰਾ ਹਾਸਾ ਤੇ ਦੇਖੋ ਵਾਪਰਾ ਤੇ ਦੇਖੋ ਕੀ ਹੋਇਆ ਕਲੀ ਕਮ ਲੈਣ ਲਖਾਈਏ ਜੇ ਕਹੇ ਝੂਠੀ ਹੈ ਤਾਂ ਕਦਾਂ ਕਹਿਦੀ ਆਹੀ ਤੁਸੀਂ ਆਪਣੀ ਆਖ ਫੋੜਵਾ ਤਾਂ ਲੋ ਆ ਕੇ ਪਹਿਲਾਂ ਵੀ ਠੀਕ ਆ ਵੀ ਐਸੇ ਘਰ ਚ ਵਾਕਿਆ ਚੋਰੀ ਹੋਈ ਆ ਕੱਲ ਨੂੰ ਕੋਈ ਝੂਠੀ ਕਹੇ ਫੇਰ ਕੀ ਲਾਣਾ ਇਸ ਕਰਕੇ ਪੁਲਿਸ ਬੜੀ ਨ ਕਮੀ ਕਰ ਰਿਹਾ ਕੰਮ ਜੀ ਇਹ ਕਿਹੜੇ ਡਿਪਾਰਟਮੈਂਟ ਚ ਕੰਮ ਕਰਦੇ ਨੇ ਇਹ ਤਲਾਕ ਹੈ ਜੀ ਇਰੀਗੇਸ਼ਨ ਚ ਪਹਿਲੇ 에ਅਰ ਫੋਰਸ ਉਲਟਾ ਰਹੋ ਇਹਨੇ ਹਾਂ ਜੀ 에ਅਰ ਤੋਂ ਪਹਿਲਾਂ 에ਅਰ ਫੋਰਸ ਚੋਂ ਆਰਮੀ ਜੋਂ 에어ਫੋਰਸ ਚੋਂ ਰਿਟਾਇਰ ਆ ਗਏ ਦੁਬਾਰਾ ਰਿਟਾਇਰ ਆ ਗਏ ਫਿਰ ਦੁਬਾਰਾ ਰਿਟਾਇਰ ਆਰੀਗੇਸ਼ਨ ਮਹਿਕਮੇ ਚੋਂ ਤੇ ਐਕਸਲ ਰਿਟਾਇਰ ਹੋਏ ਦੁਬਾਰਾ ਸਮਾਨ ਲਿਆ ਲੱਗਦਾ ਕਿ ਕੋਈ ਵਹੀਕਲ ਲੈ ਕੇ ਆਏ ਹੋਣਗੇ ਸ਼ਾਇਦ ਵਹੀਕਲ ਤੋਂ ਬਗੈਰ ਉਹ ਤਾਂ ਜ਼ਿਆਦਾਤਰ ਮੋਟਰਸਾਈਕਲ ਤੇ ਵੀ ਨਹੀਂ ਜਾ ਸਕਦਾ ਸਰ ਦੋ ਸਿਲੰਡਰ ਨੇ ਐਲਈਡੀਆਂ ਨੇ ਦੋ ਸਿਲੰਡਰ ਐਲਈਡੀਆਂ ਨੇ ਮਲੋ ਜਿੰਨੇ ਬਾਥਰੂਮ ਆ ਦੀਆਂ ਟੈਪਸ ਨੇ ਸਾਰੀਆਂ ਲਾ ਕੇ ਲੈ ਗਏ ਨੇ ਬਟਾ ਬੈਟਰੀ ਨੋ ਬੈਟਰੀ ਤਾਂ ਲਾ ਕੇ ਲੈ ਗਏ ਨੇ ਤੇ ਕੋਛੇ ਮੰਨੋ ਮੋਟਰਸਾਈਕਲ ਦੀ ਬਾਈਕ ਤੇ ਹੋਏਗੀ ਵੱਡੀ ਗੱਡੀ ਤੇ ਪੂਰੀ ਪਲੈਨਿੰਗ ਨਾ ਤੁਰਿਆ ਸਾਰਾ ਇੱਕ ਬੈਟਰਾ ਬੜਾ ਵੀ ਵੱਡਾ ਗਣਾਂਗੇ ਤੇ 30 ਕਿਲੋ ਤੋਂ ਘੱਟ ਇੱਕ ਬੈਟਰਾ ਨਹੀਂ ਹੁੰਦਾ ਭਾਜੀ ਫਿਰ ਦੋ ਬੈਟਰਾ ਮਾਇ ਸਾਡਾ ਮਲ ਗਿਆ ਬੰਦੇ ਚਾਹ ਪੰਜ ਸੱਤ ਬੰਦੇ ਆ ਕੀ ਮੰਗ ਕਰਦੇ ਹੁਣ ਮੰਗ ਹੈ ਪ੍ਰਸ਼ਾਸਨ ਤੋਂ ਇਹੀ ਕਹਿਣਾ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਹੈ ਜਿਸ ਤਰ੍ਹਾਂ ਜੋ ਪੁਲਿਸ ਸੁਸਤ ਭਾਣਾ ਲੱਗੀ ਹੈ ਉਸ ਤਹਾ ਬਨਾ ਇਹ ਕੰਮ ਕੁਛ ਨਹੀਂ ਬੰਨਾ ਇਹ ਠੰਡੇ ਬੱਸੇ 'ਚ ਬੈਠੇ ਠੰਡੇ ਬੱਸੇ ਬਿਆ ਰਹਿਣਾ ਵਾ ਇਹ ਕੰਮ ਨਹੀਂ ਜਾਗ ਰਹੇ ਜੇ ਕੱਲ ਕਰੀਏ ਕਹਿੰਦੇ ਜੀ ਲਖਣਾ ਕਰਕੇ ਲਖਣਾ 'ਚ ਕੋਈ ਬੰਦਾ ਆਵਾਜੇਗਾ ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ 9876379499 ਤੇ ਫੋਨ ਕਰੋ 9876379499 ਤੇ ਫੋਨ ਕਰੋ ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 9876379499